ਸਾਨੂੰ ਮਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਕਿਸੇ ਵੀ ਫੌਜੀ ਬੰਦੇ ਨਾਲ ਕੋਈ ਵੀ ਬਦਤਮੀਜ਼ੀ ਨਹੀਂ ਸਹੀ ਜਾਏਗੀ ਖਾਲੀ ਫੌਜੀ ਨਹੀਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਆਮ ਆਦਮੀ ਨਾਲ ਜਸਟਿਸ ਹੋਏਗਾ ਔਰ ਆਮ ਆਦਮੀ ਸਰਕਾਰ ਇਸੇ ਕਰਕੇ ਹੈ ਉਹਨਾਂ ਨੇ ਕਿਹਾ जिन्ने ਵੀ ਕਰਮੀ ਇਸ ਵਿੱਚ ਇਨਵੋਲ ਸੀਗੇ ਮੈਂ ਇਸ ਚੀਜ਼ ਦਾ ਸਟ੍ਰਿਕ ਐਕਸ਼ਨ ਲਾਂਗਾ ਹੋਰ ਤੁਹਾਨੂੰ ਅੱਜ ਸ਼ਾਮ ਤੱਕ ਜਸਟਿਸ ਦਿਵਾਵਾਂਗਾ اچھا ਸੀਪੀਆਈ ਨੂੰ ਕੇਸ ਟ੍ਰਾਂਸਫਰ ਸੀ ਸਾਰਾ ਕੁਝ ਉਹਨਾਂ ਨੇ ਬੋਲਿਆ ਮੈਂ ਜਿੱਦਾਂ ਸਾਡੀ ਮੰਗਾਂ ਸੀ ਉਹਨਾਂ ਨੂੰ ਦੱਸ ਦਿੱਤਾ ਉਹਨਾਂ ਨੇ ਕਿਹਾ ਤੁਹਾਨੂੰ ਜਸਟਿਸ ਹੋਰ ਤੁਹਾਨੂੰ ਸੈਟੀਸਫੈਕਸ਼ਨ ਮਿਲੇਗੀ ਫਿਰ ਅਸੀਂ ਉਹਨਾਂ ਦਾ ਧੰਨਵਾਦ ਕਰਨ ਫੇਰਾ ਲਾ। ਕੀ ਦਿਨਾਂ ਨਾਲ ਮਤਲਬ ਜਿਹੜੇ ਲੈਡ ਅਫਸਰ ਦੀ ਜੀ ਡੀਜੀਪੀ ਜਿਵੇਂ ਹੁਣੇ ਬੁਲਾਇਆ ਗਿਆ ਇਹ ਚੀਫ ਸਕੱਟਰੀ ਤੇ ਇਹ ਸਾਰੇ ਹੁਣੇ ਮਤਲਬ ਮੀਟਿੰਗ 'ਚ ਸੱਦੇ ਗਏ ਨੇ ਵੀ ਤੁਸੀਂ 5-6 ਵਜੇ ਤੱਕ ਇੰਤਜ਼ਾਰ ਕਰੋ ਤੁਹਾਡੇ ਪੱਖ ਦਾ ਫੈਸਲਾ ਹੋਊਗਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਕਿ ਸਾਡੇ ਪੱਖ ਤੇ ਵੈਸਾ ਆਰਮੀ ਦੀ ਬਹੁਤ ਰਿਸਪੈਕਟ ਕਰਦਾ ਸਾਨੂੰ ਮਤਲਬ ਰਿਸਪੈਕਟ ਵੀ ਦਿੱਤੀ ਹੈ ਇੱਕ ਘੰਟਾ ਮੀਟਿੰਗ ਚੱਲੀ ਆ ਸਾਰਿਆਂ ਦੇ ਮਤਲਬ ਸਸਰੀ ਗੱਲ ਬੋਲੀਏ ਸਾਰੇ ਉਹਨਾਂ ਨੇ ਸਾਨੂੰ ਮੈਨੂੰ ਗੱਡੀ ਤੱਕ ਛੱਡਣ ਆਇਆ ਮਾਨ ਸਾਹਿਬ ਉਹਨੇ ਸਾਨੂੰ ਗੱਡੀ ਤੱਕ ਆ ਕੇ ਛੱਡ ਕੇ ਬਿਠਾ ਕੇ ਉਹਨਾਂ ਨੇ ਕਿਹਾ ਤੁਹਾਨੂੰ ਜਸਟਿਸ ਮਿਲੇਗਾ ਔਰ ਅਸੀਂ ਸਾਡੇ ਖਾਲੀ ਸੈਨਿਕ ਨਹੀਂ ਅਸੀਂ ਸਾਰੇ ਜਨਤਾ ਦੀ ਇੱਜ਼ਤ ਕਰਦੇ ਆ ਔਰ ਅਸੀਂ ਉਹਨਾਂ ਨੂੰ ਇਹ ਵੀ ਆਪਸੰਦ ਦਿੱਤਾ ਹੈ ਅਗਰ ਉਹ ਸਾਰੇ ਜਨਤਾ ਨਾਲ ਜਸਟਿਸ ਕਰਨਗੇ ਤੇ ਅਸੀਂ ਉਹਨਾਂ ਦੇ ਨਾਲ ਸੇਰਾ ਮੇਰੇ ਕੋਲ ਤੇ ਤੁਹਾਨੂੰ 6 ਵਜੇ ਤੱਕ ਤੁਹਾਨੂੰ ਸਾਰਿਆਂ ਨੂੰ ਵੀ ਪਤਾ ਲੱਗ ਜਾਏਗਾ 6 ਵਜੇ ਤੁਹਾਨੂੰ ਅਸੀਂ ਮੀਟਾ ਨੂੰ ਸਾਰਿਆਂ ਨੂੰ ਫੇਰ ਆ ਜੀ ਅਸੀਂ ਆ ਕੇ ਮਿਲਾਂਗੇ